ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਬਲੌਗ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਮਾਰਨਿੰਗ ਦਾ ਟਾਈਮ ਆ, ਸੰਡੇ ਦਾ ਦਿਨ ਆ ਤੇ ਮਾਰਨਿੰਗ ਦੇ ਇੱਥੇ ਸ਼ਾਇਦ ਸਾਢੇ ਕੁ ਸੱਤ ਦਾ ਜਾਂ ਉਹਦੇ ਆਸ-ਪਾਸ ਦਾ ਟਾਈਮ ਸੀਗਾ, ਕਿਉਂਕਿ ਪਹਿਲਾਂ ਮੈਂ ਪਸ਼ੂਆਂ ਵਾਲਾ ਸਾਰਾ ਕੰਮ ਕੀਤਾ ਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਇੱਥੇ ਲੱਗ ਗਈ ਸੀ। ਮੈਂ ਕਿਹਾ ਚਲੋ ਕਰ ਦਈਏ ਅੱਜ ਜਲਦੀ ਜਲਦੀ ਸਾਰਾ ਕੁਛ, ਝਾੜੂ ਪੋਚਾ ਹੈ ਨਾ, ਜਲਦੀ ਜਲਦੀ ਨਿਬੜੇ। ਵੀ ਐਂ ਹੁੰਦਾ ਵੀ ਬੱਚੇ ਵੀ ਹਾਲੇ ਬੈਠੇ ਆ, ਵੀ ਉਸ ਤੋਂ ਪਹਿਲਾਂ ਜਿੰਨਾ ਕੰਮ ਹੋ ਜਵੇ ਨਾ ਉਨਾ ਵਧੀਆ। ਵੈਸੇ ਤਾਂ ਬੱਚੇ ਨਾਲ ਕੰਮ ਕਰਵਾ ਲੈਂਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪਰ ਜੇ ਯਾਰ ਦਾ ਅੱਜ ਪੇਪਰ ਸੀਗਾ, ਯਾਰ ਨੇ ਅੱਜ ਕੋਈ ਕੰਮ ਨਹੀਂ ਸੀ ਕਰਿਆ। ਮੈਂ ਉਹਨੂੰ ਕਿਹਾ ਸੀ ਤੂੰ ਬੈਠ ਕੇ ਪੜ੍ਹ ਲਾ, ਆਪਦੀ ਸਾਰੀ ਰੀਡਿੰਗ ਲੈ ਲਾ ਹੈ ਨਾ, ਅਤੇ ਵੀ ਕੰਮ ਅਸੀਂ ਆਪੇ ਕਰ ਲਾਂਗੇ। ਨਹੀਂ ਤਾਂ ਉਹ ਇਹੋ ਜਿਹੇ ਕੰਮਾਂ ਨੂੰ ਬਹੁਤ ਉਹ ਹੁੰਦਾ ਵੀ ਮੰਮਾ ਮੈਂ ਤੁਸੀਂ ਝਾੜੂ ਲਾ ਦਿਓ, ਮੈਂ ਪੋਚਾ ਲਾ ਦੂੰਗਾ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ। ਕਰਦਾ ਤਾਂ ਘੱਟ ਹੀ ਹੁੰਦਾ ਵੈਸੇ, ਆਲੇ ਦੁਆਲੇ ਫਿਰੀ ਜਾਂਦਾ ਹੁੰਦਾ। ਕਹਿਣ ਦਾ ਭਾਵ ਇਹ ਆ ਵੀ ਉਹ ਆਲੇ ਦੁਆਲੇ ਫਿਰੀ ਜਾਂਦਾ ਹੁੰਦਾ, ਵੀ ਵਧੀਆ ਰੌਣਕ ਜਿਹੀ ਲਾਈ ਰੱਖਦੇ ਆ ਸੰਡੇ ਨੂੰ ਹੈ ਨਾ। ਚਲੋ ਇੱਕ ਤਾਂ ਦਿਨ ਹੁੰਦਾ ਬੱਚਿਆਂ ਕੋਲੇ ਘਰੇ ਰਹਿਣ ਨੂੰ ਹੈ ਨਾ। ਅਤੇ ਫਿਰ ਵੀ ਚੱਲ ਅੱਜ ਜਾਣੀ ਮੈਂ ਉਹਨੂੰ ਕਹਿ ਤਾ ਵੀ ਤੂੰ ਅੰਦਰੇ ਬੈਠ। ਨਾਲੇ ਸਵੇਰੇ ਸਵੇਰੇ ਠੰਡ ਜਿਹੀ ਸੀਗੀ, ਮੌਸਮ ਸੀਗੀ ਠੰਡ ਸੀਗੀ ਠੰਡ ਅਤੇ ਹੈਗੀ ਵੀ ਆ, ਰੋਜ਼ ਹੁੰਦੀ ਆ ਸਵੇਰੇ ਸਵੇਰੇ, ਪਰ ਦਿਨ ਦੇ ਵਿੱਚ ਵਧੀਆ ਮੌਸਮ ਹੋ ਜਾਂਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈ ਨਾ। ਗਰਮੀ ਆਉਂਦੀ ਆ ਕੰਮ ਕਰਦਿਆਂ ਨੂੰ। ਅਤੇ ਇੱਥੇ ਸਵੇਰੇ ਪਹਿਲਾਂ ਤਾਂ ਮੈਂ ਕੋਟੀ ਸਵੈਟਰ ਪਾਇਆ ਹੋਇਆ ਸੀ ਅਤੇ ਫਿਰ ਮੈਂ ਲਾਹ ਤਾ। ਮੈਨੂੰ ਗਰਮੀ ਲੱਗਦੀ ਸੀ, ਕਿ ਪਤਾ ਨਹੀਂ ਤਾਂ ਮੈਨੂੰ ਹੀ ਲੱਗਦੀ ਹੈ, ਪਤਾ ਨਹੀਂ ਸਾਰਿਆਂ ਨੂੰ ਲੱਗਦੀ ਹੈ। ਜਦੋਂ ਮੈਂ ਝਾੜੂ ਲਾਉਂਦੀ ਹਾਂ ਨਾ, ਫਿਰ ਮੈਨੂੰ ਬਹੁਤ ਜ਼ਿਆਦਾ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਆ, ਹੋਰ ਤਰ੍ਹਾਂ ਲੱਗਦਾ। ਅਤੇ ਮੈਂ ਪਰਸੋਂ ਚੌਥੇ ਇੱਕੋ ਦਮ ਸਾਰੇ ਕੱਪੜੇ ਲਾਹ ਤੇ ਦੁਪਹਿਰ ਜਿਹੇ ਨੂੰ, ਫਿਰ ਮੈਨੂੰ ਬਾਅਦ ਵਿੱਚ ਛਿੱਕਾਂ ਲੱਗ ਗਈਆਂ ਹੈ ਨਾ। ਫਿਰ ਮੈਨੂੰ ਇਹ ਕਹਿੰਦੇ ਤੂੰ ਇੱਦਾਂ ਨਾ ਕੱਪੜੇ ਖੁੱਲ ਲਾ ਕੇ ਵੀ ਸਿੱਟਿਆ ਕਰ ਹੈ ਨਾ, ਕੋਟੀ ਕਾਟੀ ਲਾਇਆ ਨਾ ਕਰ, ਫਿਰ ਤੈਨੂੰ ਫਿਰ ਹੈ ਨਾ ਹੋ ਜਾਊਗਾ ਬੁਖਾਰ ਬਖੂਰ ਚੜ੍ਹ ਜਾਊਗਾ, ਹਵਾ ਲੱਗ ਜਾਂਦੀ ਆ, ਵੀ ਥੋੜ੍ਹਾ ਜਿਹਾ ਬਸ ਧਿਆਨ ਰੱਖ ਹੈ ਨਾ, ਵੀ ਪਹਿਲਾਂ ਹੀ ਆਪਦਾ ਘੱਟ ਪਾ ਲਓ ਹੈ ਨਾ, ਵੀ ਕੰਮ ਕਰਨ ਤੋਂ ਵੀ ਪਤਾ ਤਾਂ ਹੈਗਾ। ਫਿਰ ਤਾਂ ਕਰਕੇ ਮੈਂ ਇੱਥੇ ਹੁਣ ਆਪਦਾ ਲਾਤਾ ਸੀਗਾ, ਸਵੈਟਰ ਲਾਤਾ ਸੀਗਾ, ਮੇਰੇ ਪਾਏ ਹੋਇਆ ਸੀ, ਮੈਂ ਲਾ ਕੇ ਰੱਖਤਾ। ਮੈਂ ਕਿਹਾ ਚਲੋ ਵੀ ਹੈ ਨਾ ਮੌਸਮ ਠੀਕ ਜਿਹਾ ਹੋ ਗਿਆ, ਧੁੱਪ ਨਿਕਲ ਆਈ ਆ, ਵਧੀਆ ਮੌਸਮ ਹੋ ਗਿਆ। ਅਤੇ ਪਲੀਜ਼ ਮੇਰੀ ਇੱਕ ਰਿਕੁਐਸਟ ਆ ਵੀ ਜੇਕਰ ਤੁਸੀਂ ਵੀਡੀਓ 'ਤੇ ਪਹਿਲੀ ਵਾਰੀ ਆਏ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪਲੀਜ਼ ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਿਓ, ਕਿਉਂਕਿ ਆਉਣ ਵਾਲੀ ਵੀਡੀਓ ਤੁਹਾਨੂੰ ਆਸਾਨੀ ਨਾਲ ਮਿਲੇ ਤੇ ਤੁਸੀਂ ਆਸਾਨੀ ਨਾਲ ਵਾਚ ਕਰ ਸਕੋ। ਠੀਕ ਆ ਜੀ, ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਜ਼ਰੂਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਇੱਕ ਲਾਈਕ ਬਹੁਤ ਜ਼ਿਆਦਾ ਮੋਟੀਵੇਸ਼ਨ ਦਿੰਦਾ ਆ। ਤੇ thanks so ਮੱਚ, ਥੋੜ੍ਹੇ ਦਿਨਾਂ ਤੋਂ ਆਪਾਂ ਨੂੰ ਵਧੀਆ ਵਿਊਜ਼ ਆ ਰਹੇ ਨੇ ਤੇ ਵਧੀਆ ਹੌਸਲਾ ਮਿਲਦਾ ਹੈ ਨਾ ਵੀਡੀਓ ਬਣਾਉਣ ਲਈ, ਤੇ ਜਦੋਂ ਤੁਸੀਂ ਰਿਸਪੌਂਸ ਵਧੀਆ ਦਿੰਦੇ ਹੋ ਹੈ ਨਾ, ਤੇ thank you so ਮੱਚ। ਇੱਦਾਂ ਹੀ ਆਪਣਾ ਸਾਥ ਤੇ ਸਪੋਰਟ ਬਣਾ ਕੇ ਰੱਖੋ ਤੇ ਆਪਣਾ ਚੈਨਲ ਵੀ ਜਲਦੀ ਜਲਦੀ ਗਰੋ ਕਰ ਜਾਵੇ ਹੈ ਨਾ। ਤੇ ਇੱਥੇ ਮੈਂ ਲੱਗੀ ਹੋਈ ਸੀਗੀ ਵਿਹੜੇ 'ਚ ਝਾੜੂ ਲਾਇਆ। ਪਹਿਲਾਂ ਮੈਂ ਫਰਸ਼ ਫੁਰਸ਼ ਸਾਰੇ ਧੋ ਲਏ ਸੀ, ਪਸ਼ੂਆਂ ਦਾ ਸਾਰਾ ਕੰਮ ਕਰ ਲਿਆ ਸੀ। ਮੈਂ ਬਾਅਦ ਵਿੱਚ ਵੀਡੀਓ ਔਨ ਕਰੀ, ਉਹ ਵੀ ਪਤਾ ਨਹੀਂ ਜੇ ਯਾਰ ਫੋਨ ਚੱਕ ਲਿਆ ਬਾਹਰ, ਫਿਰ ਮੈਂ ਕਿਹਾ ਚੱਲ ਦੇ ਦੇ ਮੈਨੂੰ ਹੁਣ, ਮੈਂ ਵੀਡੀਓ ਵੀ ਬਣਾ ਲੈਂਦੀ ਹਾਂ। ਅਤੇ ਇੱਥੇ ਮੈਂ ਇਹ ਨਾ ਪਹਿਲਾਂ ਤੁਹਾਨੂੰ ਪਤਾ ਮੈਂ ਇੱਕ ਬਲੌਗ ਪਾਇਆ ਸੀ, ਉਹ 'ਚ ਸਾਗ ਬਣਾਇਆ ਸੀ। ਜਿਸ ਦਿਨ ਮੈਂ ਸਾਗ ਬਣਾਇਆ ਸੀ ਨਾ, ਉਸ ਦਿਨ ਦੀਵਾਲੀ 'ਤੇ ਆਪਣੇ ਗੁਰਪੁਰਬ ਵਾਲੇ ਜਿੰਨੇ ਵੀ ਦੀਵੇ ਸੀਗੇ ਤੇਲ ਵਾਲੇ ਹੈ ਨਾ, ਉਹ ਸਾਰੇ ਮੈਂ ਚੁੱਲ੍ਹੇ ਦੇ ਵਿੱਚ ਇੱਦਾਂ ਰੱਖ ਲੈਂਦੀ ਹੁੰਦੀ ਹਾਂ ਅਤੇ ਫਿਰ ਉੱਪਰ ਉੱਪਰ ਅੱਗ ਬਾਲੇ। ਜਦੋਂ ਮਤਲਬ ਕਹਿਣ ਦਾ ਭਾਵ ਜਦੋਂ ਤੁਸੀਂ ਸਾਗ ਬਣਾਉਣਾ, ਸਾਗ ਬਣਾਉਣ ਲੱਗੇ ਦੀਵਾਲੀ ਦੇ ਜਲੇ ਹੋਏ ਦੀਵੇ ਅਤੇ ਗੁਰਪੁਰਬ ਦੇ ਜਲੇ ਹੋਏ ਦੀਵਿਆਂ ਨੂੰ ਇੱਦਾਂ ਇਸਤੇਮਾਲ ਕਰ ਸਕਦੇ ਹੋ ਤੁਸੀਂ, ਅਤੇ ਤੁਹਾਡਾ ਸਾਗ ਵੀ ਬਹੁਤ ਸਵਾਦ ਅਤੇ ਟੇਸਟੀ ਬਣੂਗਾ ਅਤੇ ਤੁਹਾਡੇ ਦੀਵੇ ਵੀ ਬਹੁਤ ਵਧੀਆ ਬਣੇ ਆਉਣਗੇ ਹੈ ਨਾ, ਨਵੇਂ ਬਣ ਜਾਂਦੇ ਆ।
ਅਤੇ ਇਸਤੇਮਾਲ ਕਰਕੇ ਦੇਖਿਓ ਦੀਵਿਆਂ ਦਾ, ਅੱਗ ਵਿੱਚ ਸੁੱਟ ਦਿਓ ਹੈ ਨਾ, ਅਤੇ ਫਿਰ ਸਾਗ ਬਣਦਾ ਰਹੂਗਾ ਅਤੇ ਦੀਵੇ ਆਪਣੇ ਸਾਫ਼ ਹੋ ਜਾਂਦੇ। ਵੀ ਇੱਦਾਂ ਸਾਲ ਭਰ ਆਪਾਂ ਤੇਲ ਵਾਲੇ ਅੰਦਰ ਨਹੀਂ ਰੱਖ ਸਕਦੇ ਫਿਰ ਹੈ ਨਾ, ਕੀੜੀਆਂ ਕੂੜੀਆਂ ਆਉਣ ਦਾ ਡਰ ਰਹਿੰਦਾ। ਅਤੇ ਲਓ ਜੀ, ਆਪਾਂ ਆਲੂ ਵਾਲੇ ਪਰੌਂਠੇ ਬਣਾ ਕੇ ਵੀ ਖਾ ਲਏ ਸਵੇਰੇ। ਅਤੇ ਇੱਥੇ ਹੁਣ ਸੀਗਾ ਸ਼ਾਮ ਦਾ ਟਾਈਮ, ਸ਼ਾਇਦ ਤਿੰਨ ਕੁ ਵਜੇ ਹੋਏ ਸੀਗੇ, ਪਰ ਢਾਈ ਦੋ ਤਾਂ ਹੋਣਗੇ ਹੀ ਹੋਣਗੇ ਪੱਕਾ ਹੈ ਨਾ, ਇੰਨਾ ਕੁ ਟਾਈਮ ਸੀਗਾ। ਅਤੇ ਮੈਂ ਲੱਗੀ ਸੀਗੀ ਸਾਗ ਬਣਾਉਣ। ਸਾਗ ਅੱਜ ਬਣਾਉਣਾ ਥੋੜ੍ਹਾ ਜਿਹਾ ਹੀ ਸੀਗਾ, ਕਿਉਂਕਿ ਤੁਹਾਨੂੰ ਦੱਸਿਆ ਸੀ ਵੀ ਆਪਣੇ ਸਾਗ ਦੇ ਵਿੱਚ ਪਾਣੀ ਲਾਤਾ ਹੈ ਨਾ, ਵੀ ਸਾਗ ਆਲੇ ਦੁਆਲੇ ਜੇ ਤੋੜ ਲਿਆ ਸੀਗੇ। ਇੱਕ ਤਾਂ ਜਿਹਾਰ ਨੇ ਕਹਤਾ ਮੰਮਾ ਸਾਗ ਬਣਾ ਲਓ, ਮੈਂ ਹਾਲੇ ਉਹਨੂੰ ਕਿਹਾ ਵੀ ਸੀ ਸਾਗ ਤਾਂ ਆਪਾਂ ਵੀ ਹੁਣ ਤਾਂ ਹਾਲੇ ਖਤਮ ਹੋਇਆ। ਕਹਿੰਦਾ ਨਾ ਮੰਮਾ ਮੇਰੇ ਤਾਂ ਸਾਗ ਖਾਣ ਨੂੰ ਜੀਅ ਕਰਦਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪਾਂ ਬਣਾ ਲੈਂਦੇ, ਨਾਲੇ ਮੇਰੀ ਟੈਨਸ਼ਨ ਖਤਮ। ਇਹ ਵੀ ਇੱਕ ਟੈਨਸ਼ਨ ਆ ਬਹੁਤ ਵੱਡੀ ਵੀ ਰੋਜ਼ ਕੀ ਧਰੀਏ ਕੀ ਧਰੀਏ, ਦਿਮਾਗ ਖੱਪ ਜਾਂਦਾ ਆ। ਵੀ ਸਵੇਰ ਦੀ ਰੋਟੀ ਖਾਧੀ ਨਹੀਂ ਹੁੰਦੀ ਹੈ ਨਾ, ਦੁਪਹਿਰ ਦੀ ਖਾਧੀ ਨਹੀਂ ਹੁੰਦੀ, ਪਹਿਲਾਂ ਟੈਨਸ਼ਨ ਪੈ ਜਾਂਦੀ ਹੈ ਵੀ ਅੱਜ ਆਪਾਂ ਕੀ ਧਰਨਾ ਕੀ ਧਰਨਾ। ਇਹ ਇੱਕ ਹਾਊਸ ਵਾਈਫ ਦੀ ਬਹੁਤ ਵੱਡੀ ਪ੍ਰੋਬਲਮ ਆ ਵੀ ਜਿਹੜੀ ਨਾ ਇਹ ਕਿਸੇ ਨੇ ਅੱਜ ਤੱਕ ਸੋਲਵ ਕਰੀ ਆ ਅਤੇ ਨਾ ਕੋਈ ਕਰ ਸਕਦਾ ਆ ਹੈ ਨਾ। ਅਤੇ ਫਿਰ ਮੈਂ ਇਹਨਾਂ ਨੂੰ ਕਹਿ ਤਾ ਸੀਗਾ, ਮੈਂ ਕਿਹਾ ਵੀ ਦੇਖ ਲਿਓ ਜੇ ਟੁੱਟਦਾ ਹੋਇਆ ਸਾਗ ਆਲੇ ਦੁਆਲੇ ਹੈ ਨਾ, ਤੋੜ ਕੇ ਦੇਖ ਲਿਓ, ਵੀ ਸਾਨੂੰ ਚੀਰਨੀ ਕੁ ਸਾਗ ਦੀ ਲਿਆ ਦਿਓ, ਚੱਲ ਸਾਡਾ ਇੱਕ ਦਿਨ ਵਧੀਆ ਲੰਘ ਜੂਗਾ ਹੈ ਨਾ, ਵੀ ਵਧੀਆ ਲੰਘ ਜਾਣਾ, ਸਰ ਜਾਂਦਾ ਕੋਈ ਚਾਰ ਤਾਂ ਜਾਣੇ ਆ ਅਸੀਂ ਹੈ ਨਾ ਇੰਨੇ ਕੁ ਸਾਗ ਨਾਲ। ਫਿਰ ਇਹ ਆਲੇ ਦੁਆਲੇ ਜੇ ਇੰਨਾ ਕੁ ਤੋੜ ਲਿਆ, ਫਿਰ ਇੱਥੋਂ ਪਾਲਕ ਮੇਥੇ ਜੇ ਥੋੜ੍ਹੇ ਜਿਹੇ ਤੋੜ ਲਏ, ਚਲੋ ਆਪਣੇ ਜੋਗਾ ਸਾਗ ਵਧੀਆ ਬਣ ਗਿਆ। ਅਤੇ ਇੱਥੇ ਮੈਂ ਸਾਗ ਮਸ਼ੀਨ ਨਾਲ ਤਾਂ ਨਹੀਂ ਸੀ ਚੀਰਿਆ, ਫਿਰ ਜਿੰਨਾ ਕੁ ਸਾਗ ਸੀਗਾ ਇੰਨਾ ਕੁ ਤਾਂ ਮਸ਼ੀਨ ਨੂੰ ਔਰ ਕੱਪੜਿਆਂ ਨੂੰ ਚੁੰਬੜ ਜਾਂਦਾ ਜੀ, ਅਤੇ ਆਪਾਂ ਰੱਖ ਕੇ ਹੈ ਨਾ ਚੀਰਦੇ ਆ। ਫਿਰ ਮੈਂ ਨਾਲ ਨਰਮ ਨਰਮ ਸਾਗ ਸੀ, ਮੈਂ ਕਿਹਾ ਆਪਾਂ ਗ੍ਰੈਂਡ ਤਾਂ ਕਰਨਾ ਹੀ ਕਰਨਾ ਬਈ, ਆਹ ਕਰ ਦੇਣਾ ਕੱਟ ਕੇ ਪਹਿਲੇ ਮੈਂ ਕਰ ਦੇਣਾ ਕੱਟਿਆ ਤਾਂ ਸੀਗਾ, ਕੀ ਦੱਸਾਂ ਮੈਂ ਤੁਹਾਨੂੰ, ਮੇਰੇ ਇੰਨੇ ਕੁ ਹੱਥ ਦੁਖਣ ਲੱਗ ਗਏ ਨਾ ਕਰ ਦੇਣਾ ਕੱਟਦੇ ਕੱਟਦੇ, ਮੈਂ ਥੱਕ ਗਈ ਸੀਗੀ। ਮਤਲਬ ਵੀ ਮੈਂ ਮੈਂ ਆਪਦੇ ਆਪ ਇਹੀ ਸੋਚਦੀ ਸੀ, ਮੈਂ ਕਿਹਾ ਪੰਗਾ ਹੀ ਲੈ ਲਿਆ ਇਹਦੇ ਨਾਲ ਤਾਂ ਮੈਂ ਮਸ਼ੀਨ 'ਚ ਚੀਰ ਲੈਂਦੀ ਹਾਂ ਨਾ। ਜਾਂ ਤਾਂ ਮੈਂ ਕਈ ਵਾਰੀ ਇਹ ਵੀ ਹੁੰਦਾ ਹੈ ਨਾ ਵੀ ਮਤਲਬ ਜਦੋਂ ਨਵਾਂ ਨਵਾਂ ਸਾਗ ਹੁੰਦਾ, ਮੈਂ ਚੀਰਦੀ ਚੂਰਦੀ ਹੁੰਦੀ ਨਹੀਂ, ਮੈਂ ਉੱਦਾਂ ਹੀ ਹੱਥ ਨਾਲ ਤਰੋੜ ਮਰੋੜ ਕੇ ਪਤੀਲੇ 'ਚ ਪਾ ਦਿੰਦੀ ਹਾਂ ਅਤੇ ਉਸ ਤੋਂ ਬਾਅਦ ਉਹਨੂੰ ਬਲੈਂਡ ਕਰ ਲਈਦਾ ਹੈ ਨਾ। ਅਤੇ ਲਓ ਜੀ, ਸਾਗ ਆਪਾਂ ਚੀਰ ਕੇ ਪਤੀਲੇ ਦੇ ਵਿੱਚ ਪਾਤਾ, ਜਿਵੇਂ ਤੁਸੀਂ ਦੇਖਿਆ ਥੋੜ੍ਹਾ ਜਿਹਾ ਹੀ ਸੀਗਾ। ਅਤੇ ਹੁਣ ਆਪਾਂ ਇਹਦੇ ਵਿੱਚ ਅੱਗ ਬਾਲ ਦਾਂਗੇ।
ਖਿੱਚੀਆਂ ਗਈਆਂ।
ਅਤੇ ਲਓ ਜੀ, ਥੋੜ੍ਹੀ ਜਿਹੀ ਮਸਤੀ ਕਰਨ ਤੋਂ ਬਾਅਦ ਉਸ ਤੋਂ ਬਾਅਦ ਫਿਰ ਮੈਂ ਲੈ ਆਈ ਇੱਥੇ ਹਰੀਆਂ ਮਿਰਚਾਂ, ਲਸਣ ਅਤੇ ਅਦਰਕ, ਜਿਹੜਾ ਆਪਾਂ ਪਾ ਦਾਂਗੇ ਸਾਗ ਦੇ ਵਿੱਚ। ਇਹ ਵੀ ਇੱਦਾਂ ਹੀ ਮੈਂ ਅਦਰਕ ਦੇ ਬਸ ਵੱਡੇ ਵੱਡੇ ਪੀਸ ਕੱਟ ਕੇ ਵਿੱਚ ਪਾ ਦੇਣੇ ਆ, ਕਿਉਂਕਿ ਬਲੈਂਡ ਕਰ ਲੈਣੇ ਆ ਆਪਾਂ ਨੇ ਹੈ ਨਾ ਬਲੈਂਡਰ ਦੇ ਨਾਲ। ਫਿਰ ਇੰਨੀ ਵਾਰੀ ਹੈ ਨਾ ਉਹ ਕਰ ਉਹ ਕਰ, ਇਹਦੇ ਨਾਲ ਤਾਂ ਵਧੀਆ ਇੱਕੋ ਵਾਰ 'ਚ ਸਾਰਾ ਕੰਮ ਹੋ ਜਾਂਦਾ ਹੈ। ਅਤੇ ਇਹ ਵਾਲੀ ਮੈਨੂੰ ਮੌਜ ਬਾਹਲੀ ਵਧੀਆ ਲੱਗਦੀ ਆ। ਅਤੇ ਆਪਾਂ ਹੁਣ ਪਾਤਾ ਲਸਣ, ਹਰੀਆਂ ਮਿਰਚਾਂ ਤੇ ਅਦਰਕ। ਤੇ ਅੱਗ ਇੱਥੇ ਬਲਦੀ ਨਹੀਂ, ਚੁੱਲ੍ਹਾ ਬਹੁਤ ਜ਼ਿਆਦਾ ਗਰਮ ਆ। ਸਾਗ ਵੀ ਪੂਰਾ ਰਿੱਝ ਰਿਹਾ ਸੀ, ਕੋਲੇ ਕੋਲੇ ਪਏ ਸੀਗੇ ਚੁੱਲ੍ਹੇ ਦੇ ਵਿੱਚ, ਲੱਕੜਾਂ ਖਤਮ ਹੋ ਗਈਆਂ ਸੀ, ਬਾਲਣ ਹੈ ਨਹੀਂ ਸੀਗਾ ਇੱਥੇ, ਥੋੜ੍ਹਾ ਜਿਹਾ ਰਹਿ ਗਿਆ ਸੀ। ਮੈਨੂੰ ਲੱਗਿਆ ਸੀ ਵੀ ਚਲੋ ਸਰ ਜੂਗਾ। ਉਹ ਲੱਕੜ ਦੇ ਵਿੱਚ ਜਿਵੇਂ ਪਿਛਲੀ ਵਾਰੀ ਵੀ ਸਾਗ ਬਣਾਇਆ, ਉਹਦੇ ਵਿੱਚ ਇੰਨਾ ਕੁਛ ਖਾਸ ਹੈ ਨਹੀਂ ਸੀਗਾ।
ਮੰਜਾ ਇਹਨੂੰ ਇਹ ਨਹੀਂ ਪਤਾ ਵੀ ਇੱਧਰਲੇ ਪਾਸੇ ਚੱਕੀ ਦਾ ਕਿ ਇੱਧਰਲੇ ਪਾਸੇ ਚੱਕੀ।
ਮੈਨੂੰ ਆਏ ਹੁਣ ਉੱਕਾ ਚੱਕਣਾ ਹੀ ਆਉਂਦਾ। Thank you, thank you. ਬਸ ਬਸ ਹਾਂ।
ਆ ਜਾ ਰਾਣੋ, ਬਾਲਣ ਲੈ ਕੇ ਆਉਂਦੇ ਆ, ਚੁੱਲ੍ਹੇ ਮੂਹਰੇ ਬਾਲਣ ਘੱਟ ਗਿਆ ਹੈ। ਤੂੰ ਆ ਜਾ। ਆ ਲੈ।
ਅੱਤਰ ਕਰ ਤੇਰਾ ਤੇਰਾ ਹੀ ਕਰ।
ਅੱਜ ਕਿੰਨੇ ਪੰਜ ਵੱਜ ਗਏ ਨਾ।
ਨੀਂਦ ਨਾ ਮੰਮੀ ਨੂੰ ਸਾਡੀ ਨੂੰ ਆਉਂਦੀ।
ਮੰਮੀ ਤਾਂ ਨੀਂਦ ਵਾਧੂ ਆਉਂਦੀ ਭਾਈ, ਮੈਂ ਤਾਂ ਹੁਣ ਪੈ ਜਾ, ਹੁਣ ਸੌਂ। ਆ ਫੜ ਗੋਹਾ ਮੋੜਨਾ।
ਮੰਮੀ ਔਖਾ।
ਤੇ ਲਓ ਜੀ, ਹੁਣ ਆਪਾਂ ਬਾਲਣ ਵੀ ਲੈ ਜਾਂਦੇ ਹਾਂ। ਮੈਨੂੰ ਲੱਗਿਆ ਸੀ ਉਹ ਲੱਕੜ ਨਾਲ ਸਰ ਜੂਗਾ, ਬਟ ਸਰਿਆ ਨਹੀਂ ਹੈਗਾ, ਉਹ ਸਾਰੀ ਜਲ ਗਈ। ਤੇ ਇੱਥੋਂ ਹੁਣ ਆਪਾਂ ਇੱਕ ਆਹ ਲੈ ਜਾਂਦੇ ਹਾਂ, ਬੜੀ ਸਾਰੀ ਲੱਕੜ ਜਿਹੀ ਸੀਗੀ, ਇਹਨੂੰ ਹੁਣ ਆਪਾਂ ਕੱਟ ਕੇ ਚੁੱਲ੍ਹੇ ਕੋਲੇ ਛੋਟੇ ਛੋਟੇ ਟੁਕੜੇ ਕਰਕੇ ਰੱਖ ਲਾਂਗੇ, ਕਿਉਂਕਿ ਐਡਾ ਵੱਡਾ ਉੱਤੇ ਲੋਟ ਨਹੀਂ ਆਉਂਦਾ। ਤੇ ਲਓ ਜੀ, ਬਾਲਣ ਵੀ ਲਿਆਂਦਾ ਤੇ ਮਸਾਲੇ ਵੀ ਵਿੱਚ ਜਿਹੜੇ ਪਾਏ ਸੀ ਉਹ ਵੀ ਰਿੱਝ ਗਏ। ਤੇ ਹੁਣ ਆਪਾਂ ਇਹਦੇ ਵਿੱਚ ਮੱਕੀ ਦੇ ਆਟੇ ਦਾ ਆਲਣ ਪਾ ਦਾਂਗੇ। ਤੇ ਸਾਗ ਇੰਨਾ ਕੁ ਜ਼ਿਆਦਾ ਸਵਾਦ ਬਣਿਆ ਸੀ ਨਾ, ਬਹੁਤ ਹੀ ਜ਼ਿਆਦਾ। ਸਾਗ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਸਵਾਦ ਬਣਦਾ, ਬਾਹਲਾ ਜ਼ਿਆਦਾ ਸਵਾਦ ਲੱਗਦਾ ਆ। ਤੇ ਨਾਲ ਇੱਕ ਆਪਣੀ ਟੈਨਸ਼ਨ ਖਤਮ ਹੋ ਜਾਂਦੀ ਆ, ਹੈ ਨਾ। ਤੇ ਨਾਲ ਹੀ ਸਾਗ ਆਪਾਂ ਨੂੰ ਟੇਸਟੀ ਲੱਗਦਾ ਤੇ ਨਾਲੇ ਹੈਲਦੀ ਹੁੰਦਾ ਤੇ ਨਾਲੇ ਪੰਜਾਬੀਆਂ ਦੀ ਰੂਹ ਦੀ ਖੁਰਾਕ ਹੁੰਦੀ ਆ ਇਹ। ਤੇ ਬਹੁਤ ਜ਼ਿਆਦਾ ਇਹਦੇ ਵਿੱਚ ਹੈ ਨਾ ਹੁੰਦੇ ਆ ਤੱਤ ਜਿਹੜੇ ਆਪਾਂ ਨੂੰ ਪ੍ਰੋਟੀਨ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਤੇ ਆਪਾਂ ਨੂੰ ਮਿਲ ਜਾਂਦੇ ਨੇ। ਤੇ ਉੱਦਾਂ ਜੇ ਆਪਾਂ ਕਹੀਏ ਵੀ ਆਪਾਂ ਉਹ ਖਾਂਦੇ ਹਾਂ, ਉਹ ਖਾਂਦੇ ਹਾਂ, ਨਹੀਂ, ਬਟ ਜਿਹੜੀ ਚੀਜ਼ ਖਾਵਾਂਗੇ ਉਹਦਾ ਹੀ ਪ੍ਰੋਟੀਨ ਮਿਲਣਾ, ਹੋਰ ਸਾਰੀਆਂ ਚੀਜ਼ਾਂ ਦਾ ਆਪਾਂ ਨੂੰ ਨਹੀਂ ਮਿਲਦਾ ਗਾ। ਤੇ ਹੁਣ ਸਰਦੀਆਂ ਦੇ ਵਿੱਚ ਆਪਣੇ ਕੋਲ ਤਾਂ ਵਾਧੂ ਹੁੰਦਾ, ਆਪਾਂ ਨੂੰ ਖਾ ਲੈਣਾ ਚਾਹੀਦਾ। ਤੇ ਹੁਣੇ ਹੀ ਆ ਬਸ, ਹੈ ਨਾ, ਵਧੀਆ ਲੱਗਦਾ। ਗਾਹਾਂ ਗਾਹਾਂ ਇਹ ਵੀ ਨਹੀਂ ਵਧੀਆ ਲੱਗਦਾ ਹੈਗਾ, ਨਵਾਂ ਨਵਾਂ ਜੀ ਵਧੀਆ ਲੱਗਦਾ। ਤੇ ਹੁਣ ਇਹਦੇ ਵਿੱਚ ਆਪਾਂ ਆਲਣ ਪਾ ਲਿਆ, ਆਲਣ ਪਾ ਕੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਗਰਮ ਪਾਣੀ ਇੱਥੇ ਗੀਜ਼ਰ 'ਚ ਸੀਗਾ, ਮੈਂ ਉੱਥੋਂ ਹੀ ਲੈ ਲਿਆ।
ਕੀ ਚੀਜ਼? ਲਓ ਜੀ, ਆਪਾਂ ਸਾਗ ਬਣਾ ਲਿਆ, ਮੱਖਣ ਵੀ ਬਣਾ ਲਿਆ ਤੇ ਹੁਣ ਪਕਾਵਾਂਗੇ ਆਪਾਂ ਰੋਟੀ। ਫਿਰ ਕੀ ਹੋ ਗਿਆ?
ਤੇ ਲਓ ਜੀ, ਮੱਖਣ ਵੀ ਬਣਾ ਲਿਆ ਆਪਾਂ। ਮੱਖਣ ਬਣਾ ਕੇ ਹੁਣ ਬਣਾਵਾਂਗੇ ਮੱਕੀ ਦੀਆਂ ਰੋਟੀਆਂ। ਰੋਟੀ ਚੁੱਲ੍ਹੇ 'ਤੇ ਤਾਂ ਨਹੀਂ ਬਣਾਈ ਵੀ ਇੱਕ ਤਾਂ ਹਨੇਰਾ ਹੋ ਗਿਆ, ਇੱਕ ਬਣਾਉਣੀ ਹੈ, ਪੰਜ ਚਾਰ ਕੁ ਰੋਟੀਆਂ ਸੀਗੀਆਂ ਹਨਾ। ਮੈਂ ਤਾਂ ਕਰਕੇ ਮੈਂ ਕਿਹਾ ਚਲੋ ਜਾਨੂੰ ਸਮਾਨ ਇੱਥੇ ਢੋਵਾਂਗੇ ਤੇ ਜਾਨੂੰ ਆਪਾਂ ਚੁੱਲ੍ਹੇ 'ਤੇ ਬਣਾ ਲਾਂਗੇ, ਨਾਲੇ ਹਨੇਰਾ ਹੋ ਗਿਆ ਸੀ। ਮੈਂ ਆਲਣ ਪਾਉਣ ਤੋਂ ਬਾਅਦ ਮੈਂ ਨਹਾ ਕੇ ਆਈ ਤੇ ਥੋੜ੍ਹਾ ਵਾਲਾ ਜਿਹੜਾ ਰਹਿੰਦਾ ਕੰਮ ਸੀ ਉਹ ਕਰਿਆ ਪਸ਼ੂਆਂ ਦਾ, ਤੇ ਉਸ ਤੋਂ ਬਾਅਦ ਫਿਰ ਮੈਂ ਨਹਾ ਕੇ ਆਈ। ਨਹਾ ਕੇ ਆ ਕੇ ਫਿਰ ਮੈਂ ਮੱਖਣ ਬਣਾਇਆ, ਤੇ ਮੱਖਣ ਬਣਾਉਣ ਤੋਂ ਬਾਅਦ ਹੁਣ ਆਪਾਂ ਰੋਟੀ ਬਣਾਵਾਂਗੇ। ਰੋਟੀਆਂ ਤੁਹਾਨੂੰ ਪਤਾ ਵੀ ਹੈ ਨਾ, ਸ਼ਾਮ ਜੇ ਨੂੰ ਖਾ ਲੈਂਦੇ ਆ ਬੱਚੇ, ਫਿਰ ਉਹਦੇ ਕਰਕੇ ਜ਼ਿਆਦਾ ਭੁੱਖ ਨਹੀਂ ਲੱਗਦੀ। ਬਸ ਮੇਰੇ ਖਿਆਲ ਵੱਧ ਤੋਂ ਵੱਧ ਪੰਜ ਖਣੀ ਛੇ ਕੁ ਰੋਟੀਆਂ ਬਣਾਈਆਂ ਸੀ ਮੈਂ, ਸਾਰਿਆਂ ਨੇ ਇੱਕ ਇੱਕ ਦੋ ਦੋ ਕੁ ਖਾਧੀਆਂ। ਤੇ ਮੈਂ ਵੀ ਉਹ ਵੀ ਫਿਰ ਮੈਂ ਤਾਂ ਖਿਲਾ ਦਿੰਦੀ ਹਾਂ, ਭਾਈ ਰਾਤ ਬਹੁਤ ਵੱਡੀ ਹੁੰਦੀ ਹੈ, ਫਿਰ ਭੁੱਖ ਲੱਗਦੀ ਆ, ਆਪਦਾ ਰੋਟੀ ਖਾ ਕੇ ਸੌਂਇਆ ਕਰੋ। ਫਿਰ ਕਈ ਵਾਰੀ ਨੌ ਕੁ ਵਜੇ ਲੱਗ ਜਾਣਗੇ ਭੁੱਖ ਲੱਗੀ ਭੁੱਖ ਲੱਗੀ, ਫਿਰ ਉਸ ਟਾਈਮ ਬੰਦਾ ਕੀ ਬਣਾ ਕੇ ਦੇਵੇ ਇਹਨਾਂ ਨੂੰ, ਹੈ ਨਾ। ਤੇ ਮੈਂ ਕਿਹਾ ਆਪਦੀ ਰੋਟੀ ਉਹ ਰੱਜ ਕੇ ਖਾ ਲਓ ਹੁਣ ਜਿਹੜੀਆਂ, ਚਾਹੇ ਜਿੰਨੀ ਲੋੜ ਆ ਉਨੀ ਖਾ ਲਿਓ, ਵੀ ਉਸ ਤੋਂ ਬਾਅਦ ਦੁੱਧ ਦੇ ਦੋ ਦੋ ਗਲਾਸ ਪੀ ਕੇ ਸੌਂ ਜਾਓ। ਤੇ ਇੱਥੇ ਯਾਰ ਪਤਾ ਨਹੀਂ ਮੈਨੂੰ ਕੀ ਕਹਿੰਦਾ ਸੀਗਾ, ਲੱਗੇ ਹੋਏ ਸੀਗੇ ਗੱਲਾਂ ਕਰਨ, ਆਪਦਾ ਹੀ ਰੌਲਾ ਪਾਉਣ। ਤੇ ਇਹ ਵੀ ਹੁੰਦਾ ਹੀ ਆ ਹਨਾ ਬੱਚਿਆਂ ਨੂੰ, ਬਸ ਸੰਡੇ ਵਾਲੇ ਦਿਨ ਦਿਨ ਕੀ ਰਾਤ ਕੀ ਰੌਲਾ ਪਾਉਣਾ, ਬਾਕੀ ਦਿਨ ਤਾਂ ਬਿਜ਼ੀ ਰਹਿੰਦੇ ਆ। ਤੇ ਮੱਕੀ ਦਾ ਆਟਾ ਬਾਹਲਾ ਵਧੀਆ, ਇਹ ਬਾਹਲਾ ਵਧੀਆ, ਜਾਣੀ ਕਿ ਇਹ ਠੰਡੇ ਪਾਣੀ ਵਾਲਾ ਨਹੀਂ ਹੈਗਾ, ਇਹ ਕੋਸਾ ਜਿਹਾ ਪਾਣੀ ਪਾਓ ਤੇ ਰੋਟੀ ਇੰਨੀ ਵਧੀਆ ਬਣਦੀ ਆ ਨਾ, ਕਮਾਲ ਹੀ ਕਰਤਾ, ਇੰਨੀਆਂ ਪੋਲੀਆਂ ਪੋਲੀਆਂ ਰੋਟੀਆਂ ਬਣਦੀਆਂ। ਪਤਾ ਨਹੀਂ ਕਿਹੜਾ ਆਟਾ, ਮੈਂ ਚੰਗੀ ਤਰ੍ਹਾਂ ਦੇਖਿਆ ਵੀ ਨਹੀਂ ਹੈਗਾ, ਬਸ ਕੱਢ ਲਿਆ ਡੱਬੇ ਵਿੱਚ, ਭੁੱਲ ਗਈ ਹੁਣ ਮੈਂ। ਇਹਨਾਂ ਨੇ ਮੇਰੇ ਤੋਂ ਆਟੇ ਵਾਲੀ ਥੈਲੀ ਜਿਹੜੀ ਵਿਹਲੀ ਕਰਵਾ ਲਈ ਸੀ, ਬਾਹਰ ਖੇਤਾਂ ਦੇ ਵਿੱਚ ਨੱਕਾ ਨੁੱਕਾ ਲਾਉਣ ਨੂੰ ਮਿੱਟੀ ਪਾ ਕੇ ਰੱਖਣੀ ਸੀਗੀ। ਇਹ ਕਹਿੰਦੇ ਮੈਨੂੰ ਛੋਟੀ ਜਿਹੀ ਥੈਲੀ ਜਿਹੀ ਦੇ ਦੇ, ਬਸ ਉਹ 'ਚ ਪਾ ਕੇ ਰੱਖ ਲਾਂਗੇ। ਮੈਂ ਫਿਰ ਮੱਕੀ ਦੇ ਆਟੇ ਵਾਲੀ ਵਿਹਲੀ ਕਰਕੇ ਦਿੱਤੀ ਇਹਨਾਂ ਨੂੰ। ਮੈਂ ਕਿਹਾ ਚੱਲ ਮੈਂ ਆਟਾ ਡੱਬੇ ਵਿੱਚ ਕੱਢ ਲੈਂਦੀ ਹਾਂ, ਥੈਲੀ ਤੁਸੀਂ ਲੈ ਜਾਓ। ਇੱਥੇ ਲੱਗੇ ਪਏ ਸੀਗੇ ਆਪਦੀਆਂ ਗੱਲਾਂ ਬਾਤਾਂ ਕਰਨ। ਤੇ ਇੱਥੇ ਮੈਂ ਹਜ਼ਾਰ ਦੀ ਦੇਖਦੀ ਸੀਗੀ ਵੀ ਤੈਂ ਥੱਲੇ 'ਚ ਹੋਰ ਕੋਈ ਕੱਪੜਾ ਨਹੀਂ ਪਾਇਆ ਹੈਗਾ, ਵੀ ਖਾਲੀ ਇੱਕ ਬਨੈਣ ਪਾਈ ਆ ਹਨਾ, ਵੀ ਤੈਨੂੰ ਠੰਡ ਨਹੀਂ ਲੱਗਦੀ। ਨਾਲੇ ਮੈਂ ਇਨਰ ਰੱਖਿਆ ਸੀਗਾ ਥੱਲੇ 'ਚ ਪਾਉਣ ਨੂੰ, ਇਹਨੇ ਫਿਰ ਵੀ ਪਾਇਆ ਨੀਗਾ, ਬਨੈਣ ਪਾ ਕੇ ਬਸ ਸਾਰ ਲਿਆ। ਮੈਨੂੰ ਕਹਿੰਦੀ ਸੀ ਫਿਰ ਬਾਅਦ ਵਿੱਚ ਤਾਂ ਬੁਖਾਰ ਚੜ੍ਹ ਜੂਗਾ, ਐਵੇਂ ਠੰਡ ਲੱਗ ਜੂ, ਵੀ ਉਹਦੇ ਨਾਲ ਬਿਹਤਰ ਕੱਪੜੇ ਪਾ ਲਿਆ ਕਰੋ ਆਪਦੇ ਚੱਜ ਨਾਲ, ਵੀ ਪਹਿਲਾਂ ਹੀ ਧਿਆਨ ਰੱਖੋ ਆਪਣਾ ਹਨਾ, ਮੇਰੇ ਤਾਂ ਪਹਿਲਾਂ ਹੀ ਕੰਨਾਂ ਨੂੰ ਹੱਥ ਲੱਗੇ ਪਏ ਨੇ। ਤੇ ਲਓ ਜੀ, ਰੋਟੀ ਬਣੀ ਜਾਂਦੀ ਆ ਤੇ ਅਸੀਂ ਇਹਨਾਂ ਨੇ ਖਾ ਲੈਣੀ ਆ ਬਸ ਲੈਂਦੀ ਲੈਂਦੀ ਰੋਟੀ।
ਹਾਂਜੀ, ਤੁਸੀਂ ਸੱਚੋ ਕਹਿੰਦੇ ਸੀਗੇ ਵੀ ਹਨਾ ਗੁੱਸਾ ਨਾ ਕਰਿਆ ਕਰੋ ਵੀ ਜੇ ਕੋਈ ਐਦਾਂ ਕਮੈਂਟ ਕਰ ਜਾਂਦਾ। ਨਹੀਂ ਜੀ, ਮੈਂ ਗੁੱਸਾ ਨਹੀਂ ਸੀ ਕੀਤਾ, ਅਗਲੇ ਨੂੰ ਆਪਣੀ ਔਕਾਤ ਚੈੱਕ ਕਰਵਾਈ ਸੀ ਵੀ ਤੁਸੀਂ ਆਪਣੀ ਔਕਾਤ ਦੇਖੋ ਹਨਾ। ਗੁੱਸਾ ਨਹੀਂ ਮੈਂ ਕਰਦੀ ਹੁੰਦੀ ਕਿਸੇ ਵੀ ਗੱਲ ਦਾ, ਵੀ ਜੇ ਮੈਂ ਕਹਾਂ ਵੀ ਮੈਨੂੰ ਗੁੱਸਾ ਆ ਗਿਆ, ਗੁੱਸਾ ਆਉਂਦਾ ਹੁੰਦਾ ਫਿਰ ਤਾਂ ਬੰਦਾ ਆਪਦਾ ਕੰਮ ਛੱਡ ਦੇ, ਉਹ ਛੱਡ ਦੇ। ਨਾ ਮੈਨੂੰ ਕਿਸੇ ਤੋਂ ਗੁੱਸਾ ਆਉਂਦਾ, ਨਾ ਮੈਨੂੰ ਕਿਸੇ ਦਾ। ਮੈਂ ਉਹਨੂੰ ਉਹਦੀ ਔਕਾਤ ਚੈੱਕ ਕਰਾਈ ਸੀ ਵੀ ਮੈਂ ਮਾਲਕ ਹਾਂ, ਬਸ ਗੁੱਸਾ ਨਹੀਂ ਸੀ ਕੀਤਾ। ਆਪਾਂ ਤੁਹਾਡੀਆਂ ਤੁਸੀਂ ਜੋ ਕਹਿ ਦਿੰਦੇ ਹੋ ਆਪਾਂ ਮੰਨਦੇ ਹਾਂ ਸਿਰ ਮੱਥੇ, ਵੀ ਗੁੱਸਾ ਨਹੀਂ ਸੀ ਕੀਤਾ, ਬਸ ਉਹਨੂੰ ਉਹਦੀ ਔਕਾਤ ਚੈੱਕ ਕਰਵਾਈ ਸੀਗੀ ਵੀ ਆਹ ਤੇਰੀ ਔਕਾਤ ਆ, ਦੇਖ ਲੈ। ਲਓ ਜੀ, ਆਪਣਾ ਸਾਗ ਵੀ ਬਣ ਗਿਆ ਮੱਖਣ ਵਿੱਚ ਪਾ ਕੇ।